ਤਾਂ ਕੱਲ੍ਹ ਇੱਕ ਚੰਗੀ ਖਬਰ ਆਈ ਸੀ, ਲੋਕਾਂ ਨੇ ਵੀ ਸ਼ੁਕਰ ਮਨਾਇਆ ਸੀ ਵੀ ਭਾਈ ਜੰਗਬੰਦੀ ਹੋ ਗਈ। ਕੁਝ ਸਮੇਂ ਬਾਅਦ ਫੇਰ ਬਾਰਡਰਾਂ ਤੇ ਐਕਟੀਵਿਟੀ ਜਿਹੜੀ ਸ਼ੁਰੂ ਹੋ ਗਈ ਸੀ, ਤਾਂ ਲੋਕ ਫੇਰ ਜਿਹੜਾ ਸਹਿਮ ਜਿਹੇ ਗਏ ਸੀਗੇ ਵੀ ਆਹ ਕੀ ਹੋ ਗਿਆ, ਤੇ ਬਲੈਕ ਆਊਟ ਆ ਜਿਹੜਾ ਉਹ ਦੁਬਾਰੇ ਕਈ ਜ਼ਿਲ੍ਹਿਆਂ ਦੇ ਵਿੱਚ ਲਾਤਾ ਸੀ। ਤਾਂ ਇਸ ਤੋਂ ਬਾਅਦ ਇੱਕ ਸੋਸ਼ਲ ਮੀਡੀਆ ਤੇ ਪੋਸਟਾਂ ਵਾਇਰਲ ਹੋ ਰਹੀਆਂ ਨੇ, ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਪ੍ਰਵਾਸੀਆਂ ਦੀਆਂ, ਭਰ ਭਰ ਗੱਡੀਆਂ ਬਿਹਾਰ ਨੂੰ ਚੜ੍ਹ ਗਏ। ਤਾਂ ਉਹਨਾਂ ਤੇ ਚੰਦ ਲਾਈਨਾਂ ਲਿਖੀਆਂ ਨੇ, ਗੱਲ ਸੱਚੀ ਲੱਗੀ, ਸੱਚਾਈ ਲੱਗੀ, ਸ਼ੇਅਰ ਕਰ ਦਿਓ, ਨਹੀਂ ਇਗਨੋਰ ਕਰ ਦਿਓ। ਕਹਿੰਦਾ, ਕਈ ਥਾਈਂ ਹੋਏ ਧਮਾਕੇ ਧਰਤੀ ਹਿੱਲੇ, ਕਈ ਥਾਈਂ ਹੋਏ ਧਮਾਕੇ ਧਰਤੀ ਹਿੱਲੇ, ਧਰ ਲਏ ਸਿਰ ਤੇ ਬੈਗ ਰਾਮੂ ਹੋਰੀਂ ਬਿਹਾਰ ਨੂੰ ਚੱਲੇ। ਫੁੱਲ ਝੜੀਆਂ ਵਾਂਗੂ ਜਗਣ ਮਝੈਲਾਂ, ਪੰਜਾਬੀ ਜਾ ਖੜ੍ਹੇ ਸਰ੍ਹਾਣੇ। ਫੁੱਲ ਝੜੀਆਂ ਵਾਂਗੂ ਜਗਣ ਮਝੈਲਾਂ, ਪੰਜਾਬੀ ਜਾ ਖੜ੍ਹੇ ਸਰ੍ਹਾਣੇ। ਪ੍ਰਵਾਸੀ ਭੱਜ ਗੱਡੀ ਤੇ ਚੜ੍ਹਿਆ, ਲੱਤਾਂ ਕੰਬਣ ਨਾਲੇ। ਪ੍ਰਵਾਸੀ ਭੱਜ ਗੱਡੀ ਤੇ ਚੜ੍ਹਿਆ, ਲੱਤਾਂ ਕੰਬਣ ਨਾਲੇ। ਜਿਹੜੇ ਹੋ ਇਕੱਠੇ ਪਾਉਂਦੇ ਸੀ ਦਹਿਸ਼ਤ, ਅੱਜ ਸਾਹ ਨਾ ਭਰਦੇ। ਜਿਹੜੇ ਹੋ ਇਕੱਠੇ ਪਾਉਂਦੇ ਸੀ ਦਹਿਸ਼ਤ, ਅੱਜ ਸਾਹ ਨਾ ਭਰਦੇ। ਕਿਤੇ ਪਰਾਲ ਦਾ ਉੱਡੇ ਧੂੰਆਂ, ਰਾਕੇਟ ਡਿੱਗਣ ਤੋਂ ਡਰਦੇ। ਕਿਤੇ ਪਰਾਲ ਦਾ ਉੱਡੇ ਧੂੰਆਂ, ਰਾਕੇਟ ਡਿੱਗਣ ਤੋਂ ਡਰਦੇ। ਦੇਖ ਲੁਧਿਆਣਾ ਖਾਲੀ ਹੋ ਚੱਲਿਆ, ਜਿਹੜਾ ਹੁੰਦਾ ਸੀ ਗੜ੍ਹ। ਦੇਖ ਲੁਧਿਆਣਾ ਖਾਲੀ ਹੋ ਚੱਲਿਆ, ਜਿਹੜਾ ਹੁੰਦਾ ਸੀ ਗੜ੍ਹ। ਦੇਖ ਮਾਥੇ ਸੇ ਪਸੀਨਾ ਪੋਚ ਤੇ ਰੇਲ ਗੱਡੀ ਤੇ ਚੜ੍ਹ। ਦੇਖ ਮਾਥੇ ਸੇ ਪਸੀਨਾ ਪੋਚ ਤੇ ਰੇਲ ਗੱਡੀ ਤੇ ਚੜ੍ਹ। ਇਹ ਸੂਬਾ ਮਿੱਤਰਾ ਪੰਜਾਬ ਹੈ, ਇੱਥੇ ਅਣਖੀ ਨੇ ਰਹਿੰਦੇ। ਇਹ ਸੂਬਾ ਮਿੱਤਰਾ ਪੰਜਾਬ ਹੈ, ਇੱਥੇ ਅਣਖੀ ਨੇ ਰਹਿੰਦੇ। ਸਬਰ ਸੰਤੋਖ ਦਲੇਰੀ ਮਿਲੀ ਵਿਰਾਸਤੀ, ਇਤਿਹਾਸ ਦੇ ਪੰਨੇ ਕਹਿੰਦੇ। ਸਬਰ ਸੰਤੋਖ ਦਲੇਰੀ ਮਿਲੀ ਵਿਰਾਸਤੀ, ਪੰਨੇ ਇਤਿਹਾਸ ਦੇ ਕਹਿੰਦੇ। ਬੜੀ ਵਾਰੀ ਆਈ ਮੁਸੀਬਤ ਪੰਜਾਬ ਤੇ, ਕਾਲੇ ਬੱਦਲ ਗੱਜੇ। ਬੜੀ ਵਾਰੀ ਆਈ ਮੁਸੀਬਤ ਪੰਜਾਬ ਤੇ, ਕਾਲੇ ਬੱਦਲ ਗੱਜੇ। ਇਹਨਾਂ ਰੱਜ ਕੇ ਖਾਧਾ ਪੰਜਾਬ ਦਾ, ਅੱਜ ਪਿੱਠ ਦਿਖਾ ਕੇ ਭੱਜੇ। ਹੁਣ ਅਣਖ ਆਪਣੇ 'ਚ ਰੱਖਿਓ, ਗੱਲ ਕਰ ਦਿਖਾਇਓ। ਹੁਣ ਅਣਖ ਆਪਣੇ 'ਚ ਰੱਖਿਓ, ਗੱਲ ਕਰ ਦਿਖਾਇਓ। ਰਿਵਰਸ ਟਿਕਟ ਲੈ ਆਉਣਗੇ, ਕੰਮ ਤੇ ਨਾ ਲਾਇਓ। ਰਿਵਰਸ ਟਿਕਟ ਲੈ ਆਉਣਗੇ, ਕੰਮ ਤੇ ਨਾ ਲਾਇਓ। ਹਿੱਕ ਡਾਹ ਕੇ ਪੰਜਾਬ ਖੜ੍ਹਦਾ, ਇਹ ਨਾ ਕਿਸੇ ਤੋਂ ਡਰਦਾ। ਹਿੱਕ ਡਾਹ ਕੇ ਪੰਜਾਬ ਖੜ੍ਹਦਾ, ਇਹ ਨਾ ਕਿਸੇ ਤੋਂ ਡਰਦਾ। ਪਿਆਰ ਨਾਲ ਮੰਗੋ ਜਾਨ ਦਿਊ, ਵੈਰੀ ਫੜ ਗੋਡੇ ਥੱਲੇ ਧਰਦਾ। ਪਿਆਰ ਨਾਲੋਂ ਮੰਗੋ ਜਾਨ ਦਿਊ, ਵੈਰੀ ਫੜ ਗੋਡੇ ਥੱਲੇ ਧਰਦਾ। ਵੈਰੀ ਫੜ ਗੋਡੇ ਥੱਲੇ ਧਰਦਾ। ਤਾਂ ਇਹ ਸੋਸ਼ਲ ਮੀਡੀਆ ਤੇ ਪ੍ਰਵਾਸੀ ਨੇ ਵੀਡੀਓਜ਼ ਤੇ ਫੋਟੋਆਂ ਵਾਇਰਲ ਹੋ ਰਹੀਆਂ ਸੀ, ਗੱਡੀਆਂ ਦੇ ਵਿੱਚ ਰਸ਼ ਹੋ ਗਿਆ, ਘਬਰਾਹਟ ਹੋ ਗਈ। ਕਿਤੇ ਕਿਤੇ ਰਾਕਟ ਡਿੱਗ ਜਾਂਦਾ, ਕਿਤੇ ਮਝੈਲ ਡਿੱਗ ਜਾਂਦੀ ਹੈ, ਕਿਤੇ ਕੁਝ ਆ ਜਾਂਦਾ ਹੈ। ਤਾਂ ਇਹ ਡਰ ਗਏ। ਕਦੇ ਬੜੀ ਦਹਿਸ਼ਤ ਪਾਈ ਸੀ, ਲੋਕਾਂ ਨੇ ਵਿਰੋਧ ਵੀ ਕੀਤਾ ਹੈ, ਕੁਝ ਸ਼ਰਤਾਂ ਵੀ ਰੱਖੀਆਂ ਸੀ। ਉਹ ਐਂ ਵੀ ਕਹਿੰਦੇ ਸੀ ਵੀ ਅਸੀਂ ਐਂ ਨਹੀਂ ਕਹਿੰਦੇ ਵੀ ਇਹਨੂੰ ਇੱਥੋਂ ਜਮੀ ਭਜਾ ਦਿਓ, ਵੀ ਇੱਥੇ ਇਹਨਾਂ ਦਾ ਆਧਾਰ ਕਾਰਡ ਨਾ ਬਣਾਓ। ਜੋ ਗੱਲਾਂ ਹੋਈਆਂ ਸੀ, ਆਪਾਂ ਸਾਰੀਆਂ ਸਮਝਦੇ ਸੀ ਕਿਉਂਕਿ ਕਿਉਂ ਹੋਈਆਂ, ਕਿਉਂ ਲੋਕ ਇਕੱਠੇ ਹੋਏ। ਕਈ ਜਗ੍ਹਾ ਜਿਹੜੀਆਂ ਵਾਰਦਾਤਾਂ ਇਹਨਾਂ ਨੇ ਅਜਿਹੀਆਂ ਕਰਤੀਆਂ ਸੀ, ਗਲੀ ਮੁਹੱਲੇ ਦੇ ਵਿੱਚ ਲੋਕਾਂ ਦਾ ਜਿਉਣਾ ਦੁੱਭਰ ਕਰਤਾ ਸੀ, ਤਾਂ ਕਰਕੇ ਲੋਕ ਵਿਰੋਧ ਕਰਦੇ ਆ। ਨਹੀਂ, ਆਪਣੇ ਵਾਲੇ ਕਿਹੜਾ ਬਾਹਰ ਜਾ ਕੇ ਕੰਮ ਨਹੀਂ ਕਰਦੇ, ਉਹ ਵੀ ਸ਼ਾਂਤੀਪੂਰਵਕ ਕੰਮ ਕਰੀ ਜਾਂਦੇ ਆ। ਜੇ ਉਹ ਉੱਥੇ ਜਾ ਕੇ ਗਾਲੀ ਗਲੋਚ ਕਰਨਗੇ, ਕਿਸੇ ਵਾਲੀ ਗੁਆਂਢ ਦੇ ਵਿੱਚ ਕਿਸੇ ਨੂੰ ਤੰਗ ਕਰਨਗੇ, ਫਿਰ ਉਹਨਾਂ ਦਾ ਵਿਰੋਧ ਹੋਊਗੀ, ਲੋਕ ਕਹਿਣਗੇ ਵੀ ਭਾਈ ਜਾਓ। ਉਹੀ ਗੱਲ ਆਪਣੇ ਸੀਗੀ। ਤਾਂ ਜੋ ਚੱਲ ਰਿਹਾ ਇਹ ਮਾੜਾ ਹੈ, ਪਰ ਇਹਨਾਂ ਨੂੰ ਵੀ ਗੱਡੀ ਚਾੜਤਾ ਵੀ ਚਲੋ ਭਾਈ ਬਿਹਾਰ ਨੂੰ, ਪਤਾ ਨਹੀਂ ਉੱਥੇ ਵੋਟਾਂ ਨੇ, ਪਤਾ ਨਹੀਂ ਕੀ ਕੁਝ ਚੱਲੀ ਜਾਂਦਾ ਹੈਗਾ। ਤਾਂ ਹੁਣ ਇੱਥੇ ਸੰਭਲਣ ਦੀ ਲੋੜ ਹੈ। ਸੋਚ ਤੁਹਾਡੀ ਆਪਣੀ ਹੈ, ਵਿਚਾਰ ਤੁਹਾਡੇ ਆਪਣੇ ਹੈ ਕਿ ਦੁਬਾਰੇ ਭਾਈ ਇਹਨਾਂ ਨੂੰ ਕੰਮ ਤੇ ਲਾਉਂਗੇ ਜਾਂ ਫਿਰ ਪੰਜਾਬੀਆਂ ਨੂੰ ਮੌਕਾ ਦਿਓਗੇ। ਇੱਕ ਵਾਰੀ ਪੰਜਾਬੀ ਨੂੰ ਮੌਕਾ ਦੇ ਕੇ ਦੇਖ ਲਓ, ਉਲਾਂਭਾ ਵੀ ਲੈ ਜੂ, ਸਾਰਾ ਕੁਝ ਸਾਹਮਣੇ ਆ ਜੂ ਵੀ ਭਾਈ ਪੰਜਾਬੀ ਕਿੰਨਾ ਕੁ ਕੰਮ ਕਰਦੇ ਆ, ਕਿੰਨੀ ਕੁ ਇਮਾਨਦਾਰੀ ਰੱਖਦੇ ਆ। ਤਾਂ ਇੱਕ ਵਾਰੀ ਮੌਕਾ ਜ਼ਰੂਰ ਮਿਲਣਾ ਚਾਹੀਦਾ ਹੈ, ਹੁਣ ਮੌਕਾ ਹੈਗਾ। ਬਾਕੀ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਰੱਖ ਸਕਦੇ ਹੋ। ਇਸੇ ਤਰ੍ਹਾਂ ਹੋਰ ਵਿਅੰਗਮਈ ਰਚਨਾਵਾਂ ਮਿਲਦੀਆਂ ਰਹਿਣ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ।